ਬਹਿ ਕੇ ਗੱਲਬਾਤ ਕਰਦੇ ਨਾਲ ਬੰਨੀ ਸਰ ਨੂੰ ਬੁਲਾਉਂਦੇ ਆ। Very good, very good. ਤੁਸੀਂ ਮੈਂ ਕਿੱਥੇ, ਮੈਂ ਕਿਦੋਂ ਦੂਜਾ ਤੁਸੀਂ ਇੰਟਰੋਡਿਊਸ ਕਰਨਾ ਓਏ। ਠੀਕ ਹੈ, ਠੀਕ ਹੈ।
ਹਾਂਜੀ, ਕੀ ਹਾਲ ਚਾਲ ਦੋਸਤੋ, ਮੈਂ student mehkma ਤੋਂ ਮਨਪ੍ਰੀਤ ਸਰ ਨੂੰ ਬੁਲਾਉਣਾ ਚਾਹੂੰਗਾ। ਪਲੀਜ਼ ਪਲੀਜ਼ ਕਮ welcome.
ਪਹਿਲਾ ਚੈਨਲ ਵਰਤਾ ਬੋਲ ਪੈ। ਦਾਤੀ ਪਤਾ ਹੈ? ਦਾਤੀ,
ਦਰਾਟੀ।
ਦਰਾਟੀ ਨਹੀਂ, ਦਾਤੀ।
ਦਾਤੀ ਵੀ ਨਹੀਂ ਪਤਾ।
ਦਾਤੀ ਵੀ ਨਹੀਂ ਪਤਾ। ਦਿਸ ਉਹ ਕੀ ਕਰਦੇ ਤੁਹਾਡੇ ਹਸਬੰਡ?
ਪੰਜਾਬ ਪੁਲਿਸ में।
ਪੰਜਾਬ ਪੁਲਿਸ ਹੈ ਜੀ। ਹੋਰ ਭੈਣੇ ਠੀਕ ਠਾਕ ਵਧੀਆ ਸਾਰੇ?
ਮੱਝਾਂ ਕਿਵੇਂ ਨੇ?
ਸਾਰੀਆਂ ਘੈਂਟ ਨੇ।
ਅੱਛਾ, ਮੱਝਾਂ ਨੂੰ ਕਿੰਨਾ ਟਾਈਮ ਦਿੰਦੇ ਹੋ ਤੁਸੀਂ ਆਪਣੇ ਆਪ ਨੂੰ?
ਕਹਿੰਦਾ ਮੱਝਾਂ ਨੂੰ ਕਿੰਨਾ ਟਾਈਮ ਦਿੰਦੇ? ਉਹ ਕਿਹੜੀ ਚੀਜ਼ ਹੈ ਜੀ ਜਿਹੜੀ ਜ਼ਿੰਦਗੀ 'ਚ ਦੋ ਵਾਰਾਂ ਤਾਂ ਆਪਾਂ ਨੂੰ ਫ੍ਰੀ ਮਿਲਦੀ ਹੈ, ਜੇ ਆਪਾਂ ਤੀਜੀ ਵਾਰ ਲੈਣਾ ਤਾਂ ਆਪਾਂ ਉਹਦੇ ਪੈਸੇ ਪੇ ਕਰਨੇ ਪੈਂਦੇ ਆ।
ਹਾਂਜੀ। ਕੀ ਪਤਾ, ਕੁਛ ਤਾਂ ਹੋਏਗਾ।
ਹੋ ਯਾਰੀ ਚੰਡੀਗੜ੍ਹ ਵਾਲੀਏ ਨੀ ਤੇਰੀ ਕਰਾ ਗਈ ਹੱਥ ਯਾਰ ਦੇ ਖੜੇ।
ਉਹ ਕਿਹੜੀ ਚੀਜ਼ ਹੈ ਜਿਹੜੀ ਟੁੱਟਣ ਵਾਸਤੇ ਬਣੀ ਹੈ?
ਦਿਲ। Manpreet sir please welcome.
ਉਹਨੂੰ ਸਵਾਲ ਆ ਰਾਜੇ, ਉਹ ਕਿਹੜੀ ਚੀਜ਼ ਜਿਹੜੀ ਟੁੱਟਣ ਵਾਸਤੇ ਬਣੀ ਹੈ ਜੀ?
ਹਾਂਜੀ। ਸੀਸਾ ਜੀ।
ਅਡਾਂਗ ਫੜਾਈ ਮੜੀ ਜੀ। ਕੋਈ ਸੁਪਨਾ ਹੈ ਤਾਂ ਜਿਹੜਾ ਪੂਰਾ ਕਰਨਾ ਹੋਵੇ ਤੇ ਹਜੇ ਨਾ ਹੋਇਆ?
ਸੁਪਨਾ ਤਾਂ ਅਜੇ ਤਾਂ ਕੁਛ ਹੈ ਨਹੀਂ, ਬਸ ਇਹ ਹੈ ਰੱਬ ਸੁੱਖ ਰੱਖੇ, ਬਸ ਜਿੰਨਾ ਆਵੇ ਮਤਲਬ ਘਰ ਪਰਿਵਾਰ ਚੱਲ ਜਾਏ, ਬਸ ਇੰਨਾ ਹੀ ਹੈ।
ਵਾਹ ਵਾਹ, ਫਤਿਹ।
ਨਾ ਜ਼ਿਆਦਾ ਉੱਪਰ ਜਾਣਾ ਹੈ, ਨਾ ਜ਼ਿਆਦਾ ਥੱਲੇ ਜਾਣਾ।
ਚਲੋ ਚੰਗੀ ਗੱਲ ਹੈ, ਬਹੁਤ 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 ਸੋਹਣੀ ਗੱਲ ਕਰਦੇ ਹੋ ਬਈ ਤੁਸੀਂ। ਉਹ ਕਿਹੜੀ ਚੀਜ਼ ਹੈ ਜਿਹੜੀ ਟੁੱਟਣ ਵਾਸਤੇ ਬਣੀ ਹੈ?
ਦਿਲ।
ਦੇਖ ਲੈ, ਜਿਹਦਾ ਮਨ ਕਪਟੀ ਹੁੰਦਾ ਨਾ ਉੱਥੇ ਹੀ ਜਾਂਦਾ। ਦੇਖ ਮੈਂ ਪੁੱਛਿਆ ਮੈਂ ਕਿਹੜੀ ਚੀਜ਼ ਜਿਹੜੀ ਟੁੱਟਣ ਵਾਸਤੇ ਬਣੀ, ਕਹਿੰਦਾ ਦਿਲ ਆ। ਟੁੱਟਿਆ ਪਹਿਲਾਂ ਕਦੇ?
ਨਹੀਂ ਪਹਿਲੇ
ਇਹ ਜਵਾਬ ਹੋਰ ਵੀ ਆਸਾ ਸੀ, ਦਿਲ ਹੀ ਕਿਉਂ ਆਇਆ ਹੈ?
ਆ ਗਿਆ ਦਿਲ।
ਦਿਮਾਗ ਹੋਰ ਪਾਸੇ ਰਹਿੰਦਾ ਮੇਰੇ ਵੀਰ ਦਾ।
ਹੂੰ।
ਚਲੋ ਕੋਈ ਗੱਲ ਨਹੀਂ। ਪਰਿਵਾਰ ਚ ਕੌਣ ਕੌਣ ਆ ਸਾਡੇ ਭਰਾ ਦੇ?
ਸਾਰੇ ਨਹੀਂ ਜੀ।
ਸਾਰੇ ਤਾਂ ਸਾਰੇ ਨਾਲ ਅਸੀਂ ਕਿਹੜਾ ਗਊਸ਼ਾਲਾ ਚ ਰਹਿੰਦੇ ਆ। ਹੈ ਕੌਣ ਕੌਣ ਹੈ?
ਮੰਮੀ, ਪਾਪਾ, ਡੈਡੀ, ਭੈਣ। ਡੈਡੀ ਮਤਲਬ ਦਾਦਾ ਜੀ।
ਅੱਛਾ ਅੱਛਾ ਠੀਕ ਹੈ।
ਹਾਂਜੀ।
ਤੁਹਾਨੂੰ ਸਵਾਲ ਆ ਰਾਜੇ, ਉਹ ਕਿਹੜੀ ਚੀਜ਼ ਜਿਹੜੀ ਟੁੱਟਣ ਵਾਸਤੇ ਬਣੀ ਹੈ ਜੀ?
ਹਾਂਜੀ। ਸੀਸਾ ਜੀ।
ਅਡਾਂਗ ਫੜਾਈ ਮੜੀ ਜੀ ਰਾਜੇ, ਆਨਸਰ ਹੋਰ ਹੈ, ਮਾੜਾ ਜਿਹਾ ਦਿਮਾਗ ਤੇ ਜ਼ੋਰ ਮਾਰੋ। ਉਹ ਕਿਹੜੀ ਚੀਜ਼ ਨੇ ਜ਼ਿੰਦਗੀ ਦੇ ਵਿੱਚ ਟੁੱਟਣਾ ਹੀ ਟੁੱਟਣਾ? ਉਹ ਸ਼ੀਸ਼ਾ ਤਾਂ ਨਾਰਮਲ ਗੱਲ ਹੈ, ਸ਼ੀਸ਼ਾ ਤਾਂ ਟੁੱਟੂਗਾ ਹੀ ਟੁੱਟੂਗਾ ਰਾਜੇ। ਉਰੇ ਆ। ਉਹ ਕਿਹੜੀ ਚੀਜ਼ ਹੈ ਬਾਈ ਜਿਹੜੀ ਟੁੱਟਣ ਵਾਸਤੇ ਬਣੀ ਹੈ ਜੀ? ਕੋਈ ਆਈਡੀਆ ਮੇਰਾ ਵੀਰ, ਕੋਈ ਵੀ ਗੈਸ ਲਾ ਦਿਓ ਬਾਈ ਜੀ। ਤੁਸੀਂ ਜੀ?
ਵਾਦਾ ਵਾਦਾ ਵਾਦਾ, ਪ੍ਰੋਮਿਸ।
ਪ੍ਰੋਮਿਸ? ਨਹੀਂ ਨਹੀਂ, ਪ੍ਰੋਮਿਸ ਨਹੀਂ ਹੈਗਾ, ਪ੍ਰੋਮਿਸ ਵੀ ਟੁੱਟ ਜਾਂਦੇ ਆ। ਜਿਹੜੀ ਟੁੱਟਣੀ ਹੀ ਟੁੱਟਣੀ ਹੈ, ਉਹ ਕੋਈ ਤਕੜੀ ਚੀਜ਼ ਹੈ, ਕੋਈ ਐਵੇਂ ਆ ਨਾਰਮਲ ਨਹੀਂ ਹੈਗੀ, ਮਤਲਬ ਕੋਈ ਟਰਸਟ ਨਹੀਂ ਰਾਜੇ। ਓਕੇ, ਜਿਹੜੀ ਟੁੱਟਣ ਵਾਸਤੇ ਬਣੀ ਆ, ਕੋਈ ਵੱਡੀ ਚੀਜ਼ ਹੈ। ਧੋਖਾ ਹੁਣ ਹਰੇਕ ਥੋੜੀ ਵੀ ਟਰਸਟ ਟੁੱਟੂਗਾ ਹੀ ਟੁੱਟੂਗਾ, ਫਿਰ ਨਹੀਂ ਵੀ ਟੁੱਟਦਾ ਕਿਸੇ ਦਾ। ਹੁਣ ਸ਼ੀਸ਼ਾ ਸ਼ੀਸ਼ਾ ਜੇ ਥੋੜਾ ਟੁੱਟ ਗਿਆ, ਹੋਰ ਤਾਂ ਨਹੀਂ ਟੁੱਟਦਾ ਮੇਰਾ ਵੀਰ। ਉਹ ਹੈ ਚੀਜ਼ ਮਿੱਤਰੋ ਰਿਕਾਰਡ। ਰਿਕਾਰਡ ਕਿਸ ਦਾ ਤੱਕ ਇਹ ਨਹੀਂ ਰਿਹਾ ਵੀ ਜਿਹੜਾ ਨਾ ਟੁੱਟਿਆ ਹੋਵੇ, ਠੀਕ ਹੈ। ਜਿਹੜੇ ਦਿਲ ਵਾਲੇ ਸੀਗੇ
ਸ਼ੀਸ਼ੇ ਵਾਲੇ ਸੀਗੇ।
ਉਹ ਤਾਂ ਫੇਰ ਵੀ ਠੀਕ ਹੈ, ਚੱਲ ਆਪਦੇ ਜਜ਼ਬਾਤ ਦੇ ਘਰ ਦੇ ਪਤਾ ਸੀ ਵੀ ਚੱਲ ਯਾਰ ਸ਼ੀਸ਼ਾ ਟੁੱਟਿਆ ਸੀ, ਮੈਂ ਉਹੀ ਕਹਿਦਾ। ਇੱਥੇ ਮੇਰਾ ਵੀਰ ਕੁਝ ਹੋਰ ਹੀ ਟੁੱਟੀ ਜਾਂਦਾ ਹੈ। ਜੀ ਆ ਪੰਜਾਬੀ ਜੀ ਫੇਰ ਠੀਕ ਹੈ ਜੀ।
ਪੰਜਾਬ। ਸਾਰੀ ਵਧੀਆ ਹੈਗੀ ਹੈ, ਇਸ 'ਚ ਕੀ ਹੈ, ਲਾਈਫ ਤਾਂ ਲਾਈਫ ਹੈ।
ਲਾਈਫ ਤਾਂ ਜ਼ਿੰਦਗੀ ਤਾਂ ਜ਼ਿੰਦਗੀ ਹੈ ਜੀ, ਕੀ ਬਾਤ ਹੈ ਜੀ।
ਹਾਂਜੀ।
ਸ਼ੌਂਕ ਕੀ ਹੈ ਜੀ?
ਹਾਂਜੀ।
ਸ਼ੌਂਕ ਸ਼ੌਂਕ
ਸ਼ੌਂਕ ਅਹ, ਸ਼ੌਂਕ ਮਤਲਬ ਕਿ ਜ਼ਿਆਦਾਤਰ ਫਿਲਮ ਵਗੈਰਾ ਦੇਖਣੀ ਇੱਦਾਂ ਦਾ।
ਫਿਲਮਾਂ ਦੇਖਦੇ ਹੋ ਜੀ?
ਹਾਂ।
ਖਾਸ ਕਿਹੜੀਆਂ ਦੀ? ਸਾਊਥ ਵਾਲੀਆਂ ਸਾਰੀ ਦੇ।
ਸਾਰੀ।
ਤੁਸੀਂ ਜੀ?
ਕੀ ਫਿਲਮਾਂ?
ਨਹੀਂ ਨਹੀਂ, ਸ਼ੌਂਕ ਆ
ਸ਼ੌਂਕ ਸੌਣ ਦਾ ਸ਼ੌਂਕ ਹੈ ਮੈਨੂੰ।
ਸੌਣ ਦਾ, ਸੌਣ ਦਾ ਸ਼ੌਂਕ।
ਹਾਂ, ਸੌਣਾ ਵਧੀਆ ਲੱਗਦਾ।
ਉਹ ਕਿਹੜੀ ਚੀਜ਼ ਹੈ ਜੀ ਜਿਹੜੀ ਜ਼ਿੰਦਗੀ 'ਚ ਦੋ ਵਾਰਾਂ ਤਾਂ ਆਪਾਂ ਨੂੰ ਫ੍ਰੀ ਮਿਲਦੀ ਹੈ, ਜੇ ਆਪਾਂ ਤੀਜੀ ਵਾਰ ਲੈਣਾ ਤਾਂ ਆਪਾਂ ਨੂੰ ਉਹਦੇ ਪੈਸੇ ਪੇ ਕਰਨੇ ਪੈਂਦੇ ਆ?
ਹਾਂਜੀ। ਕੀ ਪਤਾ, ਕੁਛ ਤਾਂ ਹੋਏਗਾ।
ਉਹ ਤਾਂ ਮੈਨੂੰ ਵੀ ਪਤਾ ਭੈਣ ਮੇਰੇ, ਹੈਗਾ ਕੁਛ ਤਾਂ ਆਈਡੀਆ, ਗੈਸ ਹੀ ਮਾਰਨਾ ਜੀ, ਫਿਰ ਆਪਾਂ ਹੋਰਾਂ ਤੋਂ ਪੁੱਛਾਂਗੇ। ਆਪਾਂ ਕੰਪਲਸ ਨਹੀਂ ਵੀ ਤੁਸੀਂ ਜਵਾਬ ਹੀ ਦੇਣਾ ਜੀ।
ਨਹੀਂ, ਆਈਡੀਆ ਨਹੀਂ ਹੈ।
ਕੋਈ ਆਈਡੀਆ ਨਹੀਂ ਹੈਗਾ ਜੀ। ਬਾਈ ਕੋਈ ਗੈਸ ਮਾਰਨਾ ਹੋਵੇ, ਉਸਤਾਦ ਜੀ ਕੋਈ ਗੈਸ? ਉਹ ਕਿਹੜੀ ਚੀਜ਼ ਜਿਹੜੀ ਜ਼ਿੰਦਗੀ 'ਚ ਦੋ ਵਾਰ ਤਾਂ ਫ੍ਰੀ ਮਿਲਦੀ ਹੈ, ਤੀਜੀ ਵਾਰ ਲੈਣਾ ਤਾਂ ਆਪਾਂ ਉਹਦੇ ਪੈਸੇ ਦੇਣੇ ਪੈਂਦੇ ਆ?
ਦੋ ਵਾਰ ਫ੍ਰੀ ਮਿਲਦੀ ਹੈ ਜੀ।
ਹਾਂ,
ਫ੍ਰੀ ਤਾਂ
ਅੜ ਗਿਆ ਕੰਮ ਆ।
ਹਾਂ, ਅੜ ਗਿਆ ਜੀ।
ਕੋਈ ਚੱਕਰ ਨਹੀਂ, ਆਪਾਂ ਹੋਰ ਹੋਰ ਆਪਾਂ ਪੁੱਛ ਲੈਂਦੇ ਆ। ਕੁੜੀ, ਕਿਹੜੀ ਚੀਜ਼ ਹੈ ਜੀ ਉਹ? ਆਈਡੀਆ ਜੀ ਕੋਈ ਕੋਈ ਗੈਸ ਹੀ ਮਾਰ ਦਿਓ ਜੀ।
ਨਹੀਂ, ਸੌਰੀ।
ਆਪਾਂ ਕੋਈ ਆਈਡੀਆ ਜੀ? ਉਹ ਕਿਹੜੀ ਚੀਜ਼ ਮਿੱਤਰੋ ਜਿਹੜੀ ਜ਼ਿੰਦਗੀ 'ਚ ਦੋ ਵਾਰ ਆਪਾਂ ਨੂੰ ਫ੍ਰੀ ਮਿਲਦੀ ਹੈ, ਜੇ ਤੀਜੀ ਵਾਰੀ ਆਪਾਂ ਚੀਜ਼ ਉਹ ਲੈਣੀ, ਆਪਾਂ ਨੂੰ ਉਹਦੇ ਪੈਸੇ ਦੇਣੇ ਹੀ ਪੈਣਗੇ?
ਦੰਦ।
ਹੈਂ, ਤਾੜੀਆਂ ਲਾਓ ਭਰਾ ਲਈ ਯਾਰ। ਜੇ ਨਾ ਨਿੱਕਾ ਹੁੰਦਾ ਹੀ ਦੇਖਿਆ। ਦੰਦ ਪੀਲੇ ਪੀਲੇ ਦੋ ਵਾਰਾਂ ਫ੍ਰੀ ਮਿਲਦੇ ਆ, ਇੱਕ ਵਾਰੀ ਆਪਣੇ ਜਦੋਂ ਜੰਮਦੇ ਆ, ਇੱਕ ਵਾਰੀ ਉਸ ਤੋਂ ਬਾਅਦ ਚੋਂ, ਫਿਰ ਤੀਜੀ ਵਾਰ ਜੇ ਆਪਾਂ ਲੈਣੇ ਤਾਂ ਆਬਵੀਅਸਲੀ ਗੱਲ ਹੈ ਲਵਾਉਣੇ ਪੈਂਦੇ ਆ। ਠੀਕ ਹੈ ਜੀ, ਸੋ ਵਧੀਆ ਗੱਲਬਾਤ ਕਰੋ, ਤੁਸੀਂ ਬਹਿ ਜਾਓ ਰਾਜੇ। ਤਾੜੀਆਂ ਲਾਓ ਵੀ ਬੱਚਾ ਲੈਣਾ ਲਈ ਵੀ। ਨਾਮ ਕੀ ਹੈ ਭੈਣ ਮੇਰੀ ਇਹ?
आकांक्षा।
आकांक्षा, हिंदी या पंजाबी?
हिंदी।
हिंदी। कहाँ से हो?
हिमाचल से।
चब्ब काट देते हैं हम हिंदी के भी।
हाँ जी।
चिब चिब।
ठीक क्या होता है?
चिब लाइक ਟੈਂਟ नहीं कहना मतलब अच्छी हिंदी बोल लेते हैं। हाँ हाँ, हिंदी में भी हम परफेक्ट हैं।
अच्छा, हाँ, ठीक है। ठीक है, कोई बात नहीं।
हाँ हाँ, नाम आपका आकांक्षा था। कहाँ से हो आप?
हाँ।
हिमाचल से? हिमाचल से कहाँ से हो आप?
अ, पालमपुर।
पालमपुर से हो। फिर इधर कैसे शिफ्ट हुए?
शादी होगी ना यहाँ पे।
इधर शादी हुई है, मतलब जो मैरिज थी आपकी
हम्म। लव मैरिज नहीं, अरेंज ही है। बट वो
इ- इधर ਲੱਭਾ उन्होंने, मतलब आपके पास फैमिली ने इ- इधर ल- इधर ਐਡੀ दूर मतलब क्यों?
<laughs> हाँ, वो हिमाचल के हैं पर वो यहाँ पे रहते हैं पटियाला में।
अच्छा, इधर रहते हैं। हिंदी बोलते हैं या पंजाबी बोलते हैं?
वो पंजाबी बोलते हैं।
आप हिंदी बोलते हो जी।
हम्म हम्म,
ਸ਼ੌਂਕ ਕੀ ਕੀ ਤੁਹਾਡੇ ਜੀ?
शौक रील्स देखना।
ਰੀਲਸ?
देखना।
ਅੱਛਾ, ਰੀਲਸ ਦੇਖਦੇ ਹੋ ਜੀ।
मेरे को पसंद है।
ਅੱਛਾ, ਪਸੰਦ ਹੈ ਰੀਲਸ ਦੇਖਦੇ ਹੋ। ਠੀਕ ਹੈ, ਠੀਕ ਹੈ। ਸ਼ੌਂਕ ਵੀ ਕੱਬਾ ਪਾਲਿਆ ਹੈ ਜੀ। ਕੱਬਾ ਸਮਝਦੇ ਬੜੀ ਜੀ? ਕੱਬਾ,
नहीं।
ਕੱਬਾ ਦੱਸ ਓਏ। ਕੱਬੇ ਪੜਦੇ ਪੜਦੇ ਮਤਲਬ ਇੱਥੇ ਤਾਂ ਕੰਮ ਉਲਟਾ ਫਸਿਆ ਪਿਆ। ਅੱਧੀ ਗੱਲ ਕਹਿੰਦੇ ਸੱਠ ਪਰਸੈਂਟ ਸਮਝ, ਚਾਲੀ ਪਰਸੈਂਟ ਗੱਲ ਚੱਲ ਜਾਂਦੀ ਹੈ। ਕੱਬੇ ਨੂੰ ਕੀ ਕਹੀਏ ਹੁਣ ਆਪਾਂ? ਉਹਨੂੰ ਮੰਨ ਕੇ ਚੱਲੀਏ ਜੇ ਆਪਾਂ ਕਹਿੰਦੇ ਵੀ ਯਾਰ ਇਹਦਾ ਤਾਂ ਸੁਭਾਅ ਬੜਾ ਕੱਬਾ ਹੈ,
अच्छा। अच्छा, बुरा।
ਥੋੜਾ ਜਿਹਾ ਖਰਾਬ ਆ, ਕਹਿੰਦਾ ਖਰਾਬ ਆ, ਐਟੀਟਿਊਡ ਵਾਲਾ ਕਹਿ ਸਕਦੇ हैं।
बुरा। खराब।
ਦਾਤੀ ਪਤਾ ਹੈ? ਦਾਤੀ?
दराटी।
ਦਰਾਟੀ ਨਹੀਂ, ਦਾਤੀ।
दाती भी नहीं पता।
ਦਾਤੀ ਵੀ ਨਹੀਂ ਪਤਾ। ਦਿਸ
हाँ हाँ।
ਸਮਝ ਗਏ ਜੀ? ਬਾਤ ਬੱਠਲ।
बट नहीं पता।
ਬੱਠਲ ਲਾਈਕ ਗੋਹਾ ਸੀੜਤੇ हैं जिससे।
हाँ, वो पता है।
ਹਾਂ, ਠੀਕ ਹੈ। ਬੇਲਣਾ, ਬੇਲਣਾ ਪਤਾ ਜੀ? ਬੇਲਣਾ, ਚਕਲਾ, ਚਾਂਭਲਿਆ ਹੋਇਆ, ਹਿਮਾਚਲ ਦੀ ਖਾਸ ਗੱਲ ਜੀ।
हाँ, फिर। हाँ, चकला भी पता। ट्रेडिशन।
ਹੂੰ
हर किसी जगह का अलग अलग ट्रेडिशन होता है।
ਬਿਲਕੁਲ ਬਿਲਕੁਲ ਬਿਲਕੁਲ।
जैसे वहाँ पे गद्दी कल्चर है, वो फेमस है।
हम्म हम्म
जैसे यहाँ का भी कल्चर है ये।
कैसे लगे आप, मतलब पंजाबी कैसे लगे आपको यहाँ पर?
अच्छे होते हैं।
अच्छे होते हैं जी।
हम्म।
ज्यादा किसको मिस करते हो? हिमाचली को मिस करते हो, अपने एरिया के लोगों को?
हिमाचलियों को नहीं।
नहीं करते वैसे? पंजाबी अच्छी लगती है जी।
अब मेरे को पंजाब में रहने की आदत पड़ गई तो अब हिमाचली भूल गए हैं।
ਨਹੀਂ ਨਹੀਂ, ਚੰਗੀ ਗੱਲ ਹੈ, ਚਲੋ ਚੰਗੀ ਗੱਲ ਹੈ। ਸਾਡੇ ਏਰੀਏ ਨੂੰ ਵਧੀਆ ਲੱਗਿਆ, ਸਾਡੇ ਲਈ ਮਾਣ ਵਾਲੀ ਗੱਲ ਹੈ। ਮਾਣ ਸਮਝਦੇ ਹੋ?
हाँ, सम्मान की बात।
सम्मान ही मान लो बस।
सम्मान।
हाँ हाँ, मतलब हमारे लिए अ, सम्मान की बात है। ठीक है जी। अच्छा, अच्छी बात करते हो जी आप। घर परिवार से कौन कौन है जी?
मम्मी, डैडी और मैं और मेरे हस्बैंड।
आपके हस्बैंड, ठीक है। ਉਹ ਕੀ ਕਰਦੇ ਤੁਹਾਡੇ ਹਸਬੈਂਡ?
पंजाब पुलिस में।
ਪੰਜਾਬ ਪੁਲਿਸ ਹੈ ਜੀ। ਹੋਰ ਭੈਣੇ ਠੀਕ ਠਾਕ, ਵਧੀਆ ਸਾਰੇ ਘਰ ਪਰਿਵਾਰ? ਦੇਖੋ, ਮੈਂ ਇਹ ਨਾ ਸੋਚੇ ਮੈਂ ਹੱਥ ਡਰਦੇ ਮਾਰਨੇ ਜੋੜ ਤੇ, ਇਹ ਤਾਂ ਰਿਸਪੈਕਟ ਹੈ।
हाँ,
ਦੇਖੋ ਜੀ, ਪੰਜਾਬ ਪੁਲਿਸ ਸੇਵਾ ਕਰਦੀ ਹੈ ਪੰਜਾਬ ਦੀ ਜੀ, ਪਰ ਮੈਂ ਨਹੀਂ ਚਾਹੁੰਦਾ ਸੇਵਾ ਹੋਰ ਪਾਸੇ ਹੋਵੇ ਜੀ।
सेवा सबकी हो जाती है।
ਨਹੀਂ, ਤੁਹਾਡੀ ਹੋਊਗੀ ਚੱਲ ਜੀ, ਸਾਡੀ ਨਾ ਹੋ ਜੇ ਕਿਤੇ।
ਅੱਛਾ, ਪੰਜਾਬ ਪੁਲਿਸ ਦੇ ਵਿੱਚ ਨੇ ਜੀ। ਇਹ ਡਿਊਟੀ ਕਿੱਥੇ ਉਹਨਾਂ ਦੀ ਜੀ?
ਚੰਡੀਗੜ੍ਹ ਹੈੱਡਕੁਆਟਰ।
ਅੱਛਾ, ਹੈੱਡਕੁਆਟਰ ਦੇ ਵਿੱਚ ਹੈ ਜੀ, ਠੀਕ ਹੈ। ਤੁਸੀਂ ਫਿਰ ਇੱਥੇ ਹੀ ਰਹਿੰਦੇ ਹੋ ਜੀ?
ਹਾਂ।
ਕਦੋਂ ਮਿਲਦੇ ਕਦੋਂ ਜੀ ਫਿਰ?
ਨਹੀਂ, ਰੋਜ਼ ਆ ਜਾਂਦੇ ਚੰਡੀਗੜ੍ਹ।
ਅੱਛਾ, ਅਪ ਡਾਊਨ ਕਰਦੇ ਆ ਜੀ।
ਹੂੰ।
ਚਲੋ ਚੰਗੀ ਗੱਲ ਹੈ ਜੀ, ਬਹੁਤ ਬਹੁਤ ਸ਼ੁਕਰੀਆ, thank you. ਸੋ ਤਾੜੀਆਂ ਲਾਓ ਕੁੜੀ ਲਈ ਇੱਕ ਵਾਰੀ। Thank you ਜੀ, thank you, thank you, God bless you, God bless you, God bless you. ਤੇ ਮੈਂ ਕਹਿੰਦਾ ਵੀ ਮੈਂ ਚਾਹੁੰਦਾ ਵੀ ਮੈਂ ਇੱਕ ਬੋਲੀ ਸੁਣਾਵਾਂ, ਜੇ ਬਾਬਾ ਦੀ ਲੋੜ ਪਈ ਕਰ ਦਿਓ, ਠੀਕ ਹੈ ਜੀ। ਉਹ ਰਾਮਦੇਵ ਦੀਆਂ ਕਰੇ ਦਾਤਣਾ ਸਾਨੂੰ ਮੂੰਹ ਨਾ ਲਾਵੇਂ। ਐਨਾ ਬੇਸੁਰੇ ਬਾਬਾ ਵੀ ਨਹੀਂ ਕਰਨਾ, ਮਜ਼ਾਕ ਕਰਦੇ ਆ। ਸੋ ਰਾਮਦੇਵ ਦੀਆਂ ਕਰੇ ਦਾਤਣਾ ਸਾਨੂੰ ਮੂੰਹ ਨਾ ਲਾਵੇਂ, ਨੀ ਤੜਕੋ ਤੜਕੀ ਉੱਠ ਸਵੇਰੇ।
ਬੱਲੇ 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 ਬੱਲੇ।
ਕੁਛ ਤਾਂ ਬਾਤ ਦੀਆਂ ਬੋਲੀਆਂ ਟਾਈਮ ਵਾਲੀ। ਉਹ ਰਾਮਦੇਵ ਦੀਆਂ ਕਰੇ ਦਾਤਣਾ ਸਾਨੂੰ ਮੂੰਹ ਨਾ ਲਾਵੇਂ, ਬਈ ਤੜਕੋ ਤੜਕੀ ਉੱਠ ਸਵੇਰੇ, ਬਈ ਤੜਕੋ ਤੜਕੀ ਉੱਠ ਸਵੇਰੇ ਰਾਮਦੇਵ ਨੂੰ ਧਿਆਵੇਂ। ਨੀ ਪੁੱਠੇ ਸਿੱਧੇ ਆਸਣ ਕਰਦੀ ਰੀਸ ਕਰੀ ਨਾ ਜਾਵੇ, ਬਿਸਕੁਟ ਬਾਬੇ ਦੇ ਨਿਰਨੇ ਕਾਲਜੇ ਖਾਵੇ, ਬਿਸਕੁਟ ਬਾਬੇ ਦੇ ਨਿਰਨੇ ਕਾਲਜੇ ਖਾਵੇ, ਬਿਸਕੁਟ ਬਾਬੇ ਦੇ। Thank you, thank you, thank you, thank you, thank you. ਉਹ ਪਤਾ ਕੀ ਆ, ਮੇਰੀ ਆਵਾਜ਼ ਵੀ ਬੇਸੁਰੀ ਇਸ ਕਰਕੇ ਤਾੜੀਆਂ ਨਹੀਂ ਮਾਰਦੇ ਹੈਗੇ। ਮੈਂ ਇੱਕ ਬੋਲੀ ਹੋਰ ਸੁਣਾਦਾ, ਫਿਰ ਆਪਣੀ ਐਂਡਿੰਗ ਆ। ਤੇ ਮੈਂ ਚਾਹੁੰਦਾ ਵੀ ਥੋੜਾ ਜਿਹਾ ਬੋਲੀਆਂ ਨਾਲ ਕੀਤਾ, ਕਿਉਂਕਿ ਤੀਆਂ ਤਿਉਹਾਰ ਤੁਹਾਨੂੰ ਮਿੱਤਰੋ ਚੱਲਦਾ ਸੀ, ਤੀਆਂ ਦੀ ਵੀਡੀਓ ਜ਼ਰੂਰ ਵੀਡੀਓ ਸ਼ੂਟ ਕਰਾਂਗੇ। ਭਾਬੀ ਆਖਦੀ ਦਿਓਰ ਦੇ ਤਾਈਂ ਕੀ ਸੱਪ ਲੜ ਗਿਆ ਤੇਰੇ।
ਵਾਹ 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 ਵਾਹ
Thank you, thank you. ਦਸ ਦਸ ਰੁਪਏ ਦੇ ਕੇ ਜਾਊਂਗਾ, ਸਾਰਿਆਂ ਨੇ ਪ੍ਰੋਪਰ ਬੋਲਣਾ, ਠੀਕ ਹੈ। ਹੁਣ ਦੁਬਾਰੇ ਪੂਰੇ ਬਾਬਾ ਕਰਨਾ। ਬਈ ਭਾਬੀ ਆਖਦੀ ਦਿਓਰ ਦੇ ਤਾਈਂ ਕੀ ਸੱਪ ਲੜ ਗਿਆ ਤੇਰੇ।
ਵਾਹ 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 ਵਾਹ
ਹੁਣ ਸਾਲਾ ਬੋਲੀ ਭੁੱਲ ਗਿਆ। ਹਾਂ, ਭਾਬੀ ਆਖਦੀ ਦਿਓਰ ਦੇ ਤਾਈਂ ਕੀ ਸੱਪ ਲੜ ਗਿਆ ਤੇਰੇ।
ਵਾਹ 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 ਵਾਹ।
ਉਹ ਮੈਂ ਦੇਖ ਕੇ ਪੜ੍ਹਨਾ ਸੀ ਅੱਗੇ। ਭੈਣ ਮੇਰੀ ਦਾ ਰਿਸ਼ਤਾ ਲੈ ਲੈ, ਭੈਣ ਮੇਰੀ ਦਾ ਰਿਸ਼ਤਾ ਲੈ ਲੈ, ਬੰਨ ਕੇ ਟੁਕ ਜੀ ਸੇਰੇ ਜੇ ਉਹ ਮਰ ਗਈ ਵੇ, ਵਿੱਚ ਬੋਲੂਗੀ ਤੇਰੇ ਜੇ ਉਹ ਮਰ ਗਈ ਵੇ, ਵਿੱਚ ਬੋਲੂਗੀ ਤੇਰੇ ਜੇ ਉਹ ਮਰ ਗਈ ਵੇ। ਆਓ ਆ ਜਾਓ, ਤਾੜੀਆਂ ਲਾ ਦਿਓ ਬਈ ਫਿਰ, ਤਾੜੀਆਂ ਲਾਓ।
ਆਇਓ ਸਰ, ਆਇਓ ਆਇਓ ਜੀ, ਆਇਓ।
ਇੱਕ ਮਿੰਟ, ਇੱਕ ਮਿੰਟ, ਓ ਇੱਧਰ ਆ, ਇੱਧਰ ਆ, ਤਾੜੀ ਲਾ, ਤਾੜੀ ਲਾ।
ਬੜੀ
ਨਹੀਂ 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 ਨਹੀਂ, ਉਹ ਤੁਸੀਂ ਤਾੜੀ ਨਹੀਂ ਦੇਖੀ ਕਿਵੇਂ ਆਈ ਸੀ ਬਾਈ। ਜਦੋਂ ਮੈਂ ਤੁਹਾਨੂੰ ਬੁਲਾਉਂਗਾ ਨਾ, ਜਦੋਂ ਪ੍ਰੋਪਰ ਇੱਧਰਲੀਆਂ ਤਾੜੀਆਂ ਵੱਜੀਆਂ ਫੇਰ ਆਉਣਾ ਤੁਸੀਂ ਨੇ, ਠੀਕ ਹੈ।
ਚਲੋ ਬਣੀ ਆਏਗਾ ਉਦੋਂ, ਚਲੋ ਬਣੀ ਆਏ
ਬਾਈ ਦਾ ਨਾਮ ਕੀ ਜਿਹਨਾਂ ਨੂੰ ਬੁਲਾਉਣ ਲੱਗੇ ਆਪਾਂ?
ਬਣੀ ਸਰ,
ਬਨੀ ਸਰ, ਠੀਕ ਹੈ।
ਬਣੀ ਸਰ ਪਲੀਜ਼ welcome.
ਐ ਤੂੰ ਤਾਂ ਬਹਿ ਜਾ ਇੱਥੇ, ਬਹਿ ਜਾ, ਜਾ ਬਹਿ ਕੇ ਗੱਲਬਾਤ ਕਰਦੇ ਨਾਲ ਬਨੀ ਸਰ ਨੂੰ ਬੁਲਾਉਣੇ ਆ। Very good, very good. ਤੁਸੀਂ ਮੈਂ ਕਿੱਥੇ, ਮੈਂ ਕਿਦੋਂ ਦੂਜਾ ਤੁਸੀਂ ਇੰਟਰੋਡਿਊਸ ਕਰਨਾ। ਓਏ ਦੇਖ ਕੇ ਮੇਰਾ ਵੀਰ ਅਪਮਾਨ ਕਰਤਾ ਸੀ ਵੱਡੇ ਲੈਵਲ ਤੇ।
ਸੋ ਮਿੱਤਰੋ, ਅਸੀਂ ਬੁਲਾਵਾਂਗੇ ਹੁਣ ਕਿਹੜੇ ਸਰ ਨੂੰ?
ਮਨਪ੍ਰੀਤ ਸਰ।
ਇਹ ਨਾਂ ਚੇਂਜ ਨਹੀਂ ਹੋ ਗਿਆ? ਪਹਿਲਾਂ ਕਿਹੜਾ ਸਰ ਗਿਆ ਸੀ? ਬਨੀ ਸਰ।
ਬਣੀ ਸਰ।
ਅੱਛਾ ਚਲੋ ਇੱਕੋ ਹੀ ਨਾਮ ਹੈ। ਠੀਕ ਹੈ ਵੀਰੇ, ਠੀਕ ਹੈ। ਸੋ ਤੁਸੀਂ ਐ ਸਮਝ ਲਓ ਵੀ student mehkma ਤੁਹਾਡਾ ਚੱਲਦਾ ਹੈ।
ਓਏ ਚੱਲ।
ਹੈਂ, ਠੀਕ ਹੈ, ਮੈਂ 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 ਸਾਈਡ ਤੇ ਹੋ ਜਾਣਾ ਮੇਰਾ ਵੀਰ ਹੈ। ਠੀਕ ਹੈ, ਠੀਕ ਹੈ।
ਹਾਂਜੀ, ਕੀ ਹਾਲ ਚਾਲ ਦੋਸਤੋ? ਮੈਂ student mehkma ਤੋਂ ਮਨਪ੍ਰੀਤ ਸਰ ਨੂੰ ਬੁਲਾਣਾ ਚਾਹੂੰਗਾ ਕਿ ਪਲੀਜ਼ ਕਮ welcome.
ਪਹਿਲਾ ਚੈਨਲ ਵਰਤਾ ਬੋਲ ਪੈ, ਇਹਦੀ ਤਾਂ ਕਰਦੇ ਪ੍ਰਮੋਸ਼ਨ ਆ।
ਮੈਂ ਮੈਂ
ਮੈਂ ਵਧੀਆ ਯਾਰ, ਵਧੀਆ, ਕਿਊਟ ਹੈ, ਕਿਊਟ ਹੈ, ਕਿਊਟ ਹੈ। ਆਉਣ ਦੋ ਬਾਈ, ਆਉਣ ਦੋ।
ਬਣੀ ਸਰ ਨੂੰ ਬੁਲਾ ਲੈ।
ਉਹ ਬੁਲਾਉਣਗੇ ਬਣੀ ਸਰ ਤਾਂ ਮਾੜਾ ਮੋਟਾ ਇਹਦੀ ਵੀ ਪ੍ਰਮੋਸ਼ਨ ਕਰਦੇ।
student mehkma.
ਹਾਂ
ਹਾਂਜੀ, ਕੀ ਹਾਲ ਚਾਲ ਦੋਸਤੋ? ਮੈਂ student mehkma ਤੋਂ ਅੱਜ ਆਇਆ ਪਟਿਆਲਾ ਪੰਜਾਬ ਕੰਪਿਊਟਰ ਸੈਂਟਰ। ਅੱਜ ਆਪਣੇ ਪੰਜਾਬ ਕੰਪਿਊਟਰ ਸੈਂਟਰ ਤੋਂ ਇੱਕ ਸਟਾਫ ਨੂੰ ਬੁਲਾਉਣ ਜਾ ਰਿਹਾ ਜਿਹਦਾ ਨਾਮ ਹੈ ਮਨਪ੍ਰੀਤ ਸਰ।
ਹੂੰ
ਪਲੀਜ਼ ਕੀਪ ਕਲੈਪਿੰਗ ਸੇ ਉਹਨਾਂ ਦਾ welcome ਕਰੀਏ।
ਆ ਜਾਓ ਬਾਈ, ਆ ਜਾਓ ਜੀ, ਆ ਜਾਓ। ਠੀਕ ਹੈ ਜੀ।
ਤੁਸੀਂ ਕੁਐਸਚਨ ਮੈਨੂੰ ਪੁੱਛ, ਇਹਨਾਂ ਨੂੰ ਪੁੱਛਿਓ, ਮੈਂ ਮਾਈਕ ਦੇਵਾਂਗਾ ਬਸ।
ਨਹੀਂ, ਤੁਸੀਂ ਬੋਲਣਾ ਜੋ ਵੀ ਮਤਲਬ ਮਨਪ੍ਰੀਤ ਸਰ ਤੁਸੀਂ ਜਾਣਦੇ ਹੋ, ਮਨਪ੍ਰੀਤ ਸਰ ਦੀ ਕੀ ਗੱਲ ਵਧੀਆ ਲੱਗਦੀ ਹੈ ਉਹ ਪੁੱਛੋ, ਜੋ ਤੁਹਾਡਾ ਮਨ ਕਰਦਾ, ਜੋ ਤੁਹਾਡਾ ਦਿਲ ਕਰਦਾ। ਬਸ ਗੁਪਤ ਗੱਲਾਂ ਨਹੀਂ ਕਰਨੀ, ਠੀਕ ਹੈ ਮੇਰਾ ਵੀਰ। ਤੇ ਲੈ ਵੀ ਮਿੱਤਰੋ, ਸਾਡਾ ਨਵਾਂ student mehkma ਭਾਈ ਆ ਚੁੱਕਿਆ ਜੀ। ਸੋ ਆਜ ਤੋਂ ਭਾਈ ਸਟੂਡੈਂਟ ਮਹਿਕਮੇ ਦੀ ਕਮਾਂਡ ਮੈਂ ਸਾਡੇ ਭਰਾ ਨੂੰ ਸਮਾਤੀ, ਠੀਕ ਹੈ। ਸੋ ਬਾਈ ਤੁਸੀਂ ਕਰੋ ਬਾਈ ਜੀ ਦਾ ਇੰਟਰਵਿਊ।
ਹਾਂਜੀ, ਕੀ ਹਾਲ ਚਾਲ ਦੋਸਤੋ?
ਵਧੀਆ ਵੀਰੇ, ਤੂੰ ਦੱਸ।
ਕੀ ਹਾਲ ਚਾਲ ਹੈ ਦੋਸਤੋ? ਸੋਨੂ ਸਿੱਧੂ ਵਾਲਾ ਆ ਗਿਆ। ਕਰੋ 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 ਮੇਰਾ ਵੀਰ, ਕਰੋ ਮਜ਼ਾਕ।
ਹਾਂਜੀ, ਕੀ ਹਾਲ, ਕੀ ਨਾਮ ਹੈ ਵੀਰੇ ਤੁਹਾਡਾ?
ਮੇਰਾ ਨਾਮ ਬਨਪ੍ਰੀਤ ਸਿੰਘ ਆ ਵੀਰੇ, ਪਿੰਡ ਕਲਰ ਭੈਣੀ, ਜ਼ਿਲ੍ਹਾ ਪਟਿਆਲਾ।
ਅੱਛਾ, ਕਿੱਥੋਂ ਵੀਰੇ? ਅੱਛਾ ਜੀ, ਇੱਥੇ ਕੀ ਕਰਦੇ ਹੋ ਵੀਰੇ?
ਡਿਜੀਟਲ ਮਾਰਕੀਟਿੰਗ ਕਰਾਉਣਾ ਵੀਰੇ।
ਅੱਛਾ ਅੱਛਾ, ਹੋਰ ਸਭ ਘਰ ਪਰਿਵਾਰ ਕਿਵੇਂ ਨੇ?
ਸਾਰੇ ਵਧੀਆ ਨੇ ਭਰਾ, ਤੂੰ ਦੱਸ।
ਮੱਝਾਂ ਕਿਵੇਂ ਨੇ?
ਸਾਰੀਆਂ ਘੈਂਟ ਨੇ।
ਅੱਛਾ, ਮੱਝਾਂ ਨੂੰ ਕਿੰਨਾ ਟਾਈਮ ਦਿੰਦੇ ਹੋ ਤੁਸੀਂ ਆਪਣੇ ਆਪ ਨੂੰ?
ਕਹਿੰਦਾ ਮੱਝਾਂ ਨੂੰ ਕਿੰਨਾ ਟਾਈਮ ਦਿੰਦੇ? ਕਹਿੰਦਾ ਆਪਦੇ ਆਪ ਚਾਹ ਪੁੱਛ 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 ਪੁੱਛ।
ਸਵਾ- ਜਵਾਬ ਨਹੀਂ ਆਇਆ।
ਅੱਛਾ, ਦੋ ਤਿੰਨ ਘੰਟੇ ਦੇ ਲਈਦੇ ਨੇ।
ਕਿੰਨੀ ਕਿੰਨੀ
ਚਲੋ ਵਧੀਆ ਵਧੀਆ।
ਕਿ ਕਿੰਨੀਆਂ ਮੱਝਾਂ ਨੇ ਪੁੱਛੋ, ਕਿੰਨੀਆਂ ਮੱਝਾਂ ਨੇ?
ਕਿੰਨੀਆਂ ਮੱਝਾਂ ਨੇ?
ਛੇ ਨੇ, ਛੇ ਪੂਰਾ ਇੱਕ ਨੰਬਰ।
ਦੁੱਧ ਪਿਓਰ ਹੈ ਪਾਣੀ ਡਾਲ ਕੇ? ਅੱਛਾ ਅੱਛਾ, ਹੋਰ ਬੜਾ ਮਾੜਾ ਪੈ ਗਿਆ ਨੀ ਫਿਰ ਤਾਂ।
ਸੱਤਰ ਰੁਪਏ ਪੈਂਦਾ ਲੀਟਰ। ਪਿਓਰ ਆ ਨਾ ਫਿਰ।
ਜੀਐਸਟੀ।
ਨਾ ਨਾ, ਕੋਈ ਜੀ ਐਸ ਟੀ ਨਹੀਂ।
ਚਲ ਬਸ।
ਵਿਦਆਊਟ ਜੀਐਸਟੀ ਵੇਚਦਾ ਮੁੰਡਾ।
ਹਾਂਜੀ, ਇਹਨਾਂ ਦਾ ਦੁੱਧ ਵਿਜ਼ਿਟ ਕਰਕੇ ਦੇਖਿਓ।
ਕਹਿੰਦਾ ਇਹਨਾਂ ਦਾ ਦੁੱਧ ਵੇਚਦਾ ਕਰਕੇ। ਅੱਛਾ ਮਨਪ੍ਰੀਤ ਵੀਰੇ, ਤੁਹਾਡਾ ਮਨਪ੍ਰੀਤ ਤੁਹਾਡਾ ਨਾਮ ਹੈ ਬਾਈ। ਇੱਥੇ ਕੀ ਕਰਾਉਂਦੇ ਹੋ ਜੀ?
ਵੀਰੇ ਮੈਂ ਡਿਜੀਟਲ ਮਾਰਕੀਟਿੰਗ ਕਰਾਉਣਾ।
ਡਿਜੀਟਲ ਮਾਰਕੀਟਿੰਗ, ਠੀਕ ਹੈ ਵੀਰੇ।
ਇਹ ਬਈ ਮੰਨ ਲਓ ਡਿਜੀਟਲ ਮਾਰਕੀਟਿੰਗ ਪਹਿਲਾਂ ਤੋਂ ਚੱਲਦੀ ਆ ਰਹੀ ਵੈਸੇ ਤਾਂ, ਬਟ ਟ੍ਰੈਂਡ ਇੱਕੋ ਲੱਗਦਾ ਹੈ।
ਹਾਂਜੀ ਹਾਂਜੀ ਹਾਂਜੀ
ਮਤਲਬ ਹੁਣ ਕਿਤੇ ਨਾ ਕਿਤੇ ਬੱਚਿਆਂ ਨੂੰ ਹੁੰਦਾ ਵੀ ਅਸੀਂ ਡਿਜੀਟਲ ਮਾਰਕੀਟਿੰਗ ਵੱਲ ਜਾਈਏ, ਅਸੀਂ ਸਿੱਖੀਏ ਵੀ ਇਹ ਪਲੇਟਫਾਰਮ ਕੀ ਹੈ, ਕਿੰਨਾ ਕਮਾਈ ਹੁੰਦੀ ਹੈ।
ਹਾਂਜੀ।
ਕੀ ਸੋਚਿਆ ਸੀ ਤੇ ਕੀ ਕਮਾਈ ਕੀਤੀ ਹੈ, ਕੀ ਡਿਜੀਟਲ ਮਾਰਕੀਟਿੰਗ ਅਸਲ ਡੈਫੀਨੇਸ਼ਨ ਕੀ ਹੈ ਇਹਦੀ?
ਦੇਖੋ ਬ੍ਰਦਰ, ਦੋ ਹਜ਼ਾਰ ਬਾਈ 'ਚ ਜ਼ਿਆਦਾ ਕਰੇਜ਼ ਹੋਇਆ। ਮੈਂ ਵੀ ਦੋ ਹਜ਼ਾਰ ਬਾਈ ਤੋਂ ਸਟਾਰਟ ਕੀਤੀ ਸੀਗੀ।
ਹੂੰ
ਮੈਂ ਉਦੋਂ ਸਿੱਖ ਰਿਹਾ ਸੀ ਕਮਲ ਸਰ ਲਵੇ, ਪੰਜਾਬ ਕੰਪਿਊਟਰ ਸੈਂਟਰ ਤੋਂ ਸਿੱਖਿਆ ਮੈਂ, ਸਰ ਨੇ ਲਵਾਇਆ ਸਾਨੂੰ ਜੋ। Then ਇਹਦੇ ਨਾਲ ਆਇਆ ਵੀ ਆਪਣਾ ਹੁਣ ਕੰਮ ਜੋ ਚੱਲ ਰਿਹਾ ਸਾਰਾ ਸੋਸ਼ਲ ਮੀਡੀਆ the A to Z। ਆਪਾਂ ਇੰਸਟਾਗ੍ਰਾਮ, Snapchat ਵਗੈਰਾ ਸਾਰਾ ਕੁਝ ਚਲਾਉਂਦੇ ਹਾਂ, ਸਾਰੀ ਇਨਕਮ ਉੱਥੋਂ ਹੀ ਆਉਂਦੀ ਹੈ।
ਹੂੰ ਹੂੰ
ਇਹ ਸਾਰੀ ਕਿਹਦੇ ਨਾਲ? ਡਿਜੀਟਲ ਮਾਰਕੀਟ ਦੇ ਥਰੂ ਹੀ ਆ ਸਕਦੀ ਹੈ ਆਪਣੇ ਲਵੇ, ਜਿਵੇਂ ਗੂਗਲ ਐਡਸ ਲਗਾ ਲਓ ਵਗੈਰਾ, ਸਾਰਾ ਕੁਝ ਆਪਾਂ ਇਹ ਤੋਂ ਹੀ ਕਰ ਸਕਦੇ ਬ੍ਰਦਰ।
ਹੂੰ ਬਿਲਕੁਲ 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 ਬਿਲਕੁਲ।
ਹਾਂਜੀ,
ਕਈ ਬੱਚਿਆਂ ਨੂੰ ਇਹ ਲੱਗਦਾ ਹੁੰਦਾ ਵੀ ਯਾਰ ਸਾਡਾ ਨਹੀਂ ਕੁਝ ਬਣਨਾ, ਜਿਵੇਂ ਉਹਨਾਂ ਬੱਚਾ ਕਈ ਵਾਰੀ ਆਸ ਸੱਟ ਜਾਂਦਾ ਵੀ ਯਾਰ ਮੈਂ ਬਹੁਤ ਕੁਝ ਕਰ ਲਿਆ, ਵੀ ਹੋ ਸਕਦਾ ਮੇਰੀ ਕਿਸਮਤ ਮਾੜੀ ਹੋਵੇ। ਕਈ ਵਾਰੀ ਆਪਾਂ ਕਹਿੰਦੇ ਚੱਲ ਨਾ ਮੇਰੇ ਤਾਂ ਯਾਰ ਕਰਮ ਹੀ ਮਾੜੇ ਨੇ, ਮੇਰਾ ਸੱਚੀ ਨਹੀਂ ਕੁਝ ਬਣਨਾ। ਉਹ ਬੱਚੇ ਵੀ ਇਹ ਫੀਲਡ ਨੂੰ ਕਰ ਸਕਦੇ ਆ।
ਕਰ ਸਕਦੇ ਨੇ ਬ੍ਰਦਰ, ਸਾਰਾ ਕੁਝ ਆਪਦੇ ਉਹਦੇ ਹੱਥ ਹੁੰਦਾ ਗਾ। ਜਿੰਨਾ ਆਪਾਂ ਆਪਣੇ ਆਪ ਨੂੰ ਟਾਈਮ ਦੇਵਾਂਗੇ, ਆਪਣੀ ਸਕਿੱਲ ਨੂੰ ਟਾਈਮ ਦੇਵਾਂਗੇ, ਉਹ ਚੀਜ਼ ਆਪੇ ਇੰਪਰੂਵ ਕਰਕੇ ਲਿਆਊਗੀ ਆਪਣੇ ਆਪ ਨੂੰ।
ਹੂੰ ਬਹੁਤ ਚੰਗੀ ਗੱਲ। ਮਤਲਬ ਡਿਜੀਟਲ ਮਾਰਕੀਟਿੰਗ ਤੁਸੀਂ ਓਵਰਆਲ ਮੰਨ ਲਓ ਕਿਸੇ ਪ੍ਰੋਡਕਟ ਨੂੰ ਚਲਾਉਣ ਦੀ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ ਵੀ ਤੁਸੀਂ ਚਲਾ ਕੇ ਦਿਓਗੇ।
ਹਾਂਜੀ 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 ਹਾਂਜੀ।
ਤੁਸੀਂ ਬਾਈ ਸੱਚ ਕੀ ਕਰਦੇ ਹੋ ਆਪਣੀ, ਮਤਲਬ ਉਹਦੇ ਰਿਗਾਰਡਿੰਗ ਨਹੀਂ ਗੱਲ ਹੋਈ।
ਮੈਂ ਤਾਂ ਪ- ਪਹਿਲੇ ਤਾਂ ਆਪਣਾ ਮਹਿੰਦਰਾ ਕਾਲਜ ਤੋਂ ਗ੍ਰੈਜੂਏਸ਼ਨ ਕਰੀ, ਗ੍ਰੈਜੂਏਸ਼ਨ ਤੋਂ ਪੋਸਟ ਗ੍ਰੈਜੂਏਸ਼ਨ ਕਰ ਲਈ।
ਹੂੰ
ਫਿਰ ਮੈਂ ਫ੍ਰੀ ਸੀਗਾ, ਫਿਰ ਮੈਨੂੰ ਕਮਲ ਸਰ ਨੇ ਬੁਲਾਇਆ।
ਹੂੰ
ਮਤਲਬ ਮੈਂ ਪਹਿਲੇ ਟਾਈਪਿੰਗ ਸਿੱਖਦਾ ਸੀਗਾ ਥੱਲੇ, ਫਿਰ ਇਹਨਾਂ ਕੋਲ ਹੀ ਮੈਂ ਵਰਡਪ੍ਰੈਸ ਡਿਜੀਟਲ ਮਾਰਕੀਟ ਸਿੱਖਿਆ।
ਹੂੰ ਹੂੰ ਹੁਣ ਵਧੀਆ ਲਾਈਫ ਚੱਲਦੀ ਹੈ।
ਹੁਣ ਵਧੀਆ ਚੱਲਦੀ ਹੈ, ਹੁਣ ਮੈਂ ਵੈਬਸਾਈਟ ਡਿਜ਼ਾਈਨਿੰਗ ਹੈ।
ਕੀ ਬਾਤ ਹੈ, ਚਲੋ ਚੰਗੀ ਗੱਲ।
ਹਾਂਜੀ।
ਕੋਈ ਸੁਪਨਾ ਹੈ ਤਾਂ ਜਿਹੜਾ ਪੂਰਾ ਕਰਨਾ ਹੋਵੇ ਤੇ ਹਜੇ ਨਾ ਹੋਇਆ?
ਸੁਪਨਾ ਤਾਂ ਅਜੇ ਤਾਂ ਕੁਛ ਹੈ ਨਹੀਂ, ਬਸ ਇਹ ਹੈ ਰੱਬ ਸੁੱਖ ਰੱਖੇ, ਬਸ ਜਿੰਨਾ ਆਵੇ ਮਤਲਬ ਘਰ ਪਰਿਵਾਰ ਚੱਲ ਜਾਏ ਬਸ, ਇੰਨਾ ਹੀ।
ਹੂੰ ਵਾਹ ਵਾਹ,
ਨਾ ਜ਼ਿਆਦਾ ਉੱਪਰ ਜਾਣਾ ਹੈ, ਨਾ ਜ਼ਿਆਦਾ ਥੱਲੇ ਜਾਣਾ।
ਚਲੋ ਚੰਗੀ ਗੱਲ ਹੈ, ਬਹੁਤ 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 ਸੋਹਣੀ ਗੱਲ ਕਰਦੇ ਹੋ ਬਈ ਤੁਸੀਂ, ਤੇ ਜ਼ਰੂਰ ਪ੍ਰਮਾਤਮਾ ਕਰੇ ਤੁਹਾਡਾ ਜਿਹੜਾ ਕੋਈ ਵੀ ਸੁਪਨਾ ਜ਼ਰੂਰ ਪੂਰਾ ਹੋ।
ਜੀ, thank thank you sir.
ਠੀਕ ਹੈ ਵੀਰੇ। ਸੋ ਜ਼ਰੂਰ ਇੱਕ ਵਾਰੀ ਇਹਨਾਂ ਦੋਨਾਂ ਭਰਾਵਾਂ ਲਈ ਜ਼ਰੂਰ ਇੱਕ ਵਾਰੀ ਆਪਾਂ ਤਾੜੀ ਲਾ ਦਿਓ ਜੀ। ਠੀਕ ਹੈ ਜੀ।
ਇੱਕ ਹੋਰ ਗੱਲ ਕਹਿਣਾ ਚਾਹੂੰਗਾ, ਮਨਪ੍ਰੀਤ ਸਰ ਓਨਲੀ ਮਤਲਬ ਇਹ ਸਭ ਨਹੀਂ ਸਿਖਾਉਂਦੇ, ਇੱਕ ਸਿੰਗਿੰਗ ਵੀ ਹੈਗੀ ਜੀ।
ਹਾਂਜੀ ਬਈ ਦੱਸੋ ਦੱਸੋ। ਅੱਛਾ ਸਿੰਗਰ ਹੋ ਬਾਈ ਤੁਸੀਂ, ਉਹ ਕਿਆ ਬਾਤ, ਮੈਂ ਕਿਹਾ ਪਹਿਲਾਂ ਗਾਣਾ ਸੁਣ ਲਈਏ ਬਾਈ, ਵਿੱਚ ਹੀ ਰੁਕ ਗਿਆ ਤੂੰ ਵਧੀਆ ਟਾਈਮ ਤੇ ਦੱਸਦਾ ਮੇਰਾ ਵੀਰ ਹੈ। ਕਿਹੜਾ ਗਾਣਾ ਸੁਣਾਓਗੇ ਬਾਈ?
ਜੀ ਜਵਾਬ ਦੇ ਵੀਰੇ, ਯਾਰੀ ਚੰਡੀਗੜ੍ਹ ਵਾਲੀ ਹੈ।
ਯਾਰੀ ਚੰਡੀਗੜ੍ਹ ਵਾਲੇ ਨੇ ਤੇਰੀ ਕਰਾ ਗਈ ਹੱਥ, ਤੂੰ ਨਹੀਂ ਸੁਧਰਦਾ, ਮੈਂ ਲਾ ਲਿਆ ਹਿਸਾਬ।
ਹੋ ਮੇਰਾ ਕਿਹੜਾ ਬਾਪੂ ਕਰਦਾ ਬਲੈਕ ਨੀ, ਹੋ ਜਿਹੜਾ ਤੇਰੇ ਸ਼ਹਿਰ ਲੈ ਲਵਾਂ ਫਲੈਟ ਨੀ। ਮੇਰਾ ਕਿਹੜਾ ਬਾਪੂ ਕਰਦਾ ਬਲੈਕ ਨੀ, ਹੋ ਜਿਹੜਾ ਤੇਰੇ ਸ਼ਹਿਰ ਲੈ ਲਵਾਂ ਫਲੈਟ ਨੀ। ਹੋ ਮੈਨੂੰ ਮੁੜ ਤੈਨੂੰ ਪਿੰਡ ਮੁੜ ਲੈਣ ਦੇ ਨੀ, ਉੱਥੇ ਕੰਮ ਪਏ ਨੇ ਬੜੇ। ਯਾਰੀ ਚੰਡੀਗੜ੍ਹ ਵਾਲੀਏ ਨੀ ਤੇਰੀ ਕਰਾ ਗਈ ਹੱਥ ਯਾਰ ਦੇ ਖੜੇ। ਯਾਰੀ ਚੰਡੀਗੜ੍ਹ ਵਾਲੀਏ ਨੀ ਤੇਰੀ ਕਰਾ ਗਈ ਹੱਥ ਯਾਰ ਦੇ ਖੜੇ।
ਹੋ ਪੈਪਰੈਸ ਦੇ ਤੂੰ ਰਹੀ ਮੰਗਦੀ ਪ੍ਰੈਸ, ਜਿੰਨਾ ਟੋਮੀ ਅਰਮਾਨੀ ਦੀਆਂ ਪਾਲੀਆਂ।
ਹੂੰ
ਸ਼ਹਿਰ ਪੜੇ ਮੁੰਡਾ ਕਿਸੇ ਲੱਗ ਜੂਗਾ ਪਾਸੇ, ਬੇਬੇ ਧਰ ਗਈ ਕੰਨਾਂ ਤੋਂ ਗਹਿਣੇ ਵਾਲੀਆਂ। ਪੂਰਾ ਕਰਦੇ ਨੇ ਮਾਣ ਪੁੱਤ ਮਾਪੇ ਦੇ, ਨੀ ਜਾਵੇਂ ਆਪਾਂ ਖੋਟੇ ਜਾਂ ਖਰੇ। ਓ ਯਾਰੀ ਚੰਡੀਗੜ੍ਹ ਵਾਲੀਏ ਨੀ ਤੇਰੀ ਕਰਾ ਗਈ ਹੱਥ ਯਾਰ ਦੇ ਖੜੇ। ਓ ਯਾਰੀ ਚੰਡੀਗੜ੍ਹ ਵਾਲੀਏ ਨੀ ਤੇਰੀ ਕਰਾ ਗਈ ਹੱਥ ਯਾਰ ਦੇ ਖੜੇ।
ਬਹੁਤ ਵਧੀਆ, ਬਹੁਤ ਬਹੁਤ ਸੋਹਣੀ ਆਵਾਜ਼ ਹੈ ਵੀਰੇ, ਬਹੁਤ ਸੋਹਣੀ ਆਵਾਜ਼ ਹੈ। ਬਹੁਤ ਸ਼ੁਕਰੀਆ, ਸ਼ੁਕਰੀਆ ਮੇਰਾ ਵੀ। Thank you, thank you, thank you, thank you.
Thank you, thank
So ਇਸ ਭਰਾ ਲਈ ਸਾਡੇ ਲਈ ਜ਼ਰੂਰ ਤਾੜੀ ਲਾ ਦਿਓ ਯਾਰ।
you.
ਸੋ ਜੇ ਐਪੀਸੋਡ ਚੰਗਾ ਲੱਗਿਆ ਤਾਂ ਜ਼ਰੂਰ ਲਾਈਕ ਸ਼ੇਅਰ ਕਰ ਦਿਓ, ਨਾ ਚੰਗਾ ਲੱਗਿਆ ਤੁਹਾਡੀ ਮਰਜ਼ੀ ਹੈ। ਆਸਾ ਕਿਹੜਾ ਕਰਦੇ ਫਿਰਦੇ ਆ, ਤੁਹਾਡੇ ਆਸਰੇ ਚੱਲਦੇ ਆ। ਬਹੁਤ ਸੋਹਣਾ ਜਿਹੜਾ ਐਪੀਸੋਡ ਸ਼ੂਟ ਹੋਇਆ। ਸੋ ਨੈਕਸਟ ਕਿਸੇ ਹੋਰ ਇੰਸਟੀਚਿਊਟ 'ਚ ਮਿਲਦੇ ਆ, ਲਾਉਂਦੇ ਆ ਰੌਣਕਾਂ। ਉਹ ਤੱਕ ਦਿਓ ਇਜਾਜ਼ਤ, ਬਹੁਤ ਬਹੁਤ ਸ਼ੁਕਰੀਆ। Thank you so much, thank you. ਤਾੜੀਆਂ ਬਹੁਤ ਲੇਟ ਆਉਂਦੀਆਂ ਨੇ ਤੁਹਾਡੀਆਂ।